TARNTARAN ਦੇ ਪਿੰਡ ਝਾਮਕਾ ਕਲਾਂ ਦੇ 17 ਸਾਲਾਂ ਮਾਪਿਆਂ ਦੇ ਇਕਲੌਤੇ ਪੁੱਤ ਦੀ ਭੇਦਭਰੀ ਹਾਲਤ ਵਿੱਚ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਛਾਣ ਅਭੀ ਨੂਰ ਸਿੰਘ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਅਭੀ ਨੂਰ ਦੇ ਕਤਲ ਦਾ ਖਦਸ਼ਾ ਪ੍ਰਗਟ ਕਰਦਿਆਂ ਉਸ ਦੇ ਦੋਸਤ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਇਨਸਾਫ ਦੀ ਮੰਗ ਕੀਤੀ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ 30 ਜੁਲਾਈ ਨੂੰ ਰਾਤ ਦੇ ਸਮੇਂ ਅਭੀ ਨੂਰ ਦਾ ਦੋਸਤ ਅਰਸ਼ਦੀਪ ਸਿੰਘ ਉਸ ਨੂੰ ਘਰੋਂ ਬੁਲਾ ਕੇ ਘੁੰਮਣ ਫਿਰਨ ਲਈ ਲੈ ਕੇ ਗਿਆ ਸੀ। ਕੁਝ ਦੇਰ ਬਾਅਦ ਹੀ ਉਹਨਾਂ ਨੂੰ ਫੋਨ ਆਉਂਦਾ ਹੈ ਕਿ ਅਭੀ ਨੂਰ ਦਾ ਐਕਸੀਡੈਂਟ ਹੋ ਗਿਆ ਹੈ। ਉਹਨਾਂ ਵੱਲੋਂ ਹਾਦਸੇ ਵਾਲੀ ਥਾਂ ਤੇ ਜਾ ਕੇ ਅਭੀ ਨੂਰ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ। ਇਲਾਜ ਦੌਰਾਨ ਅਭੀ ਨੂਰ 8 ਦਿਨ ਤੱਕ ਕੋਮਾ ਵਿੱਚ ਰਹਿਣ ਤੋਂ ਬਾਅਦ ਬੀਤੇ ਦਿਨ ਪ੍ਰਾਣ ਤਿਆਗ ਗਿਆ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਅਭੀ ਨੂਰ ਦੀ ਮੌਤ ਨੂੰ ਹਾਦਸਾ ਨਹੀਂ ਕਤਲ ਦੱਸਦਿਆਂ ਉਸ ਦੀ ਮੌਤ ਲਈ ਉਸ ਦੇ ਦੋਸਤ ਅਰਸ਼ਦੀਪ ਸਿੰਘ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਬਲਜਿੰਦਰ ਸਿੰਘ ਹੈਗਾ, ਪਿੰਡ ਸਾਡਾ ਝਾਮਕੇ ਕਲਾਂ ਹੈਗਾ ਵਾ। ਜਿਹੜਾ ਅਰਸ਼ਦੀਪ ਸਿੰਘ ਆ, ਸਾਡੇ ਮੁੰਡੇ ਨੂੰ ਘਰੋਂ ਲੈ ਕੇ ਗਿਆ ਵਾ ਤੇ ਰਾਤ 10:25 ਤੇ ਸਾਨੂੰ ਫੋਨ ਆਉਂਦਾ ਕਿ ਤੁਹਾਡੇ ਐਕਸੀਡੈਂਟ ਹੋਇਆ ਵਾ। ਪਰ ਜਦੋਂ ਉੱਥੇ ਜਾ ਕੇ ਵੇਖਿਆ ਤੇ ਜਿਹੜਾ ਮੁੰਡਾ ਮੌਕੇ ਸੀ ਕਰਨ, ਉਹ ਆਂਦਾ ਕਿ ਇਹ ਕੌਣ ਆ? ਉਹ ਆਂਦਾ ਕਿ ਮੇਰੇ ਮਾਮੇ ਦਾ ਮੁੰਡਾ ਵਾ। ਪਰ ਉਹਨੇ ਜਦੋਂ ਪਾਣੀ ਪਿਆ ਤੇ ਉਹ ਆਂਦਾ ਕਿ ਇਹ ਅਭਿਨੂਰ ਆ। ਫਿਰ ਉਹਨੇ ਸਾਨੂੰ ਕਾਲ ਕੀਤੀ ਆ ਕਿ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਤੇ ਅਸੀਂ ਇਹਨੂੰ ਉੱਥੇ ਜਮ੍ਹਾਂ ਕਰਵਾਤਾ ਆਪਣੇ ਹਸਪੀਟਲ। ਤੇ ਬਾਅਦ ਚ 30 31 ਤਰੀਕ ਨੂੰ ਜਿਹੜਾ ਸੀ ਉਹ ਇਹਨਾਂ ਡਾਕਟਰ ਵੱਲੋਂ ਸਾਨੂੰ ਸੈਟੀਸਫਾਈ ਨਹੀਂ ਹੋਏ ਤੇ ਅਸੀਂ ਕੇਡੀ ਹਸਪਤਾਲ ਲੈ ਗਏ ਇਹਨੂੰ ਇਲਾਜ ਦੌਰਾਨ। ਤੇ 6 ਤਰੀਕ ਨੂੰ ਰਾਤ 10 ਵਜੇ ਇਹ ਅਭਿਨੂਰ ਸਿੰਘ ਜਿਹੜਾ ਆਪਣਾ ਦਮ ਤੋੜ ਜਾਂਦਾ ਵਾ। ਤੇ ਜਿਹੜਾ ਵਾ ਇਹ ਅਰਸ਼ਦੀਪ ਸਿੰਘ ਆ, ਇਹਨੇ ਘਰੋਂ ਖੜਿਆ ਵਾ ਤੇ ਜੋ ਵੀ ਇਹ ਕਰਵਾਇਆ ਵਾ, ਇਹ ਅਰਸ਼ਦੀਪ ਸਿੰਘ ਨੇ ਕਰਵਾਇਆ, ਕਤਲ ਹੋਇਆ ਜੀ। ਤੇ ਇਹੋ ਮੰਗ ਆ ਕਿ ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ।
ਥਾਣਾ ਸਦਰ ਦੀ ਪੁਲਿਸ ਵੱਲੋਂ ਮ੍ਰਿਤਕ ਅਭੀ ਨੂਰ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਰਜਿੰਦਰ ਕੁਮਾਰ ਨੇ ਦੱਸਿਆ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਦੇਖੋ ਜੀ, ਇਹ ਤਾਂ ਕਰਦੇ ਆ ਘਰ ਦੇ ਵਾਰਸ ਵੀ ਕਤਲ ਹੋਇਆ, ਕਤਲ ਨਹੀਂ। ਇਹ ਮਤਲਬ ਜਦੋਂ ਆਏ ਹੈ ਇਹ ਝਾਮਕਾ ਤੋਂ ਤਰਨਤਾਰਨ ਨੂੰ, ਇਹ ਦੋਨੇ ਜਣੇ ਆਏ ਆ ਇਕੱਠੇ, ਮਤਲਬ ਇਹਨਾਂ ਦਾ ਰਸਤੇ ਦੇ ਵਿੱਚ ਐਕਸੀਡੈਂਟ ਹੋਇਆ ਹੈ। ਅਰਸ਼ਦੀਪ ਜਿਹੜਾ ਇਹਨੂੰ ਘਰੋਂ ਬੁਲਾ ਕੇ ਲੈ ਕੇ ਆਇਆ ਤੇ ਅਭੀ ਨੂਰ ਜਿਹੜਾ ਹੈ ਉਹਦੀ ਮਤਲਬ ਐਕਸੀਡੈਂਟ ਦੌਰਾਨ ਮਤਲਬ ਇਲਾਜ ਚੱਲ ਰਿਹਾ ਸੀਗਾ ਕੇਡੀ ਹਸਪੀਟਲ ਦੇ ਵਿੱਚ, ਜਿਨ੍ਹਾਂ ਦੀ ਇੱਥੇ ਡੈਥ ਹੋ ਗਈ ਹੈ। ਹੁਣ ਪੋਸਟਮਾਰਟਮ ਕਰਵਾ ਰਹੇ ਆ, ਉਸ ਤੋਂ ਤਫਤੀਸ਼ ਜਾਰੀ ਹੈ, ਉਸ ਤੋਂ ਅਗਲੀ ਕਾਰਵਾਈ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਹਾਂ, ਪਰਚਾ ਦਰਜ ਹੋਇਆ ਹੈ। ਇਹ ਪਰਚਾ 304 ਏ ਦਾ ਜੀ।